ਔਰ ਇਹਦੋਂ ਗਾਹਾਂ ਜੇਲ੍ਹ ਦੇ ਅੰਦਰ ਭਰਾਓ ਨਸ਼ਾ ਵੀ ਚੱਲਦਾ ਜੇ, ਮੋਬਾਈਲ ਵੀ ਚੱਲਦੇ। ਜਿਹੜੇ ਕਹਿੰਦੇ ਨਾ ਵੀ ਭਗਵੰਤ ਮਾਨ ਕਹਿੰਦਾ ਜਿਹੜਾ, ਮੈਂ ਤਾਂ ਅੱਜ ਵੀ ਕਹਿਣਾ ਭਗਵੰਤ ਮਾਨ ਜੀ ਆਓ ਮੇਰੇ ਨਾਲ ਪਟਿਆਲਾ ਜੇਲ੍ਹ 'ਚ ਚੱਲੀਏ। ਜੇ ਅੰਦਰ ਨਾ ਮੋਬਾਈਲ ਹੋਣ, ਅੰਦਰ ਸਮੈਕ ਨਾ ਵਿਕਦੀ ਹੋਏ ਤੇ ਸਾਨੂੰ ਅਸੀਂ ਜਥੇਬੰਦੀ ਛੱਡ ਦਾਂਗੇ ਜਾਂ ਤੁਸੀਂ ਮੁੱਖ ਮੰਤਰੀ ਦਾ ਅਹੁਦਾ ਛੱਡ ਦਿਓ। ਤੁਹਾਡਾ ਨਕਲੀ ਆ ਇਹ ਯੁੱਧ ਨਸ਼ਿਆਂ ਵਿਰੁੱਧ। ਅੰਦਰ ਤਾਂ ਸਭ ਕੁਝ ਚੱਲ ਰਿਹਾ ਔਰ ਅੰਦਰ ਤੁਹਾਡਾ ਕੁਝ ਵੀ ਨਹੀਂ ਰੁਕਿਆ ਹੈਗਾ, ਜਿਹੜਾ ਅਸੀਂ ਅੱਖਾਂ ਨਾਲ ਦੇਖ ਕੇ ਆਏ ਹਾਂ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਨਾਂ ਦਿੱਤਾ ਗਿਆ, ਅਸਲ ਵਿੱਚ ਉਹ ਯੁੱਧ ਕਿਸਾਨਾਂ ਮਜ਼ਦੂਰਾਂ ਵਿਰੁੱਧ ਸੀਗਾ। ਜਿਹੜੀਆਂ ਲਹਿਰਾਂ ਉੱਠ ਰਹੀਆਂ ਸੀ ਉਹਨਾਂ ਨੂੰ ਕੁਚਲਣਾ ਸੀਗਾ। ਮੀਟਿੰਗ ਤੋਂ ਬਾਅਦ ਅਸੀਂ ਦੋ ਮੰਤਰੀਆਂ ਨੂੰ ਸਪੈਸ਼ਲ ਸੱਦਿਆ ਸੀ, ਉਹਦੇ ਵਿੱਚ ਖੁੱਡੀਆਂ ਸਾਹਿਬ ਤੇ ਆਪਣਾ ਕਟਾਰੂ ਚੱਕ ਜੀ ਸੀਗੇ। ਉਹਨਾਂ ਨੂੰ ਅਸੀਂ ਪੁੱਛਿਆ ਵੀ ਜਿਹੜੀ ਐਡੀ ਵੱਡੀਆਂ ਫੋਰਸਾਂ ਬਾਰਡਰਾਂ ਤੇ ਨੇ, ਤੁਸੀਂ ਕੀ ਮੋਰਚੇ ਨੂੰ ਚੁਕਾਉਣਾ ਚਾਹੁੰਦੇ ਹੋ? ਤੇ ਕਟਾਰੂ ਚੱਕ ਇੱਕ ਕੈਬਨਿਟ ਮਿਨਿਸਟਰ ਨੇ ਪੰਜਾਬ ਦੇ, ਸਪਸ਼ਟ ਕਹਿੰਦੇ ਵੀ ਕਦੀ ਵੀ ਨਾ ਸੋਚਿਓ, ਸਾਡਾ ਉਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ, ਇਹ ਨਸ਼ਿਆਂ ਦੇ ਖਿਲਾਫ ਆ। ਤੇ ਇਹ ਬਾਰਡਰ ਤੇ ਨਸ਼ਾ ਥੋੜੇ ਨਾ ਹੈਗਾ। ਆ ਆ ਦੇਖੋ, ਮੈਂ ਤੁਹਾਨੂੰ ਪੱਥਰ ਵਿਖਾ ਲਿਆ, ਆ ਪੱਥਰ ਸਾਰੇ ਨੇ ਬਹੁਤ ਜ਼ਿਆਦਾ। ਔਰ ਇਹ ਤੋਂ ਇਧਰ ਕੰਟੇਨਰ ਨੇ ਜਿਹੜੇ ਭਗਵੰਤ ਮਾਨ ਨੇ ਬਾਈਟ ਦਿੱਤੀ ਆ ਵੀ ਅਸੀਂ ਰਾਹ ਖੁਲਵਾ ਕੇ ਪੰਜਾਬ ਦੇ ਲੋਕਾਂ ਨੂੰ ਖੁਸ਼ ਕੀਤਾ ਹੈਗਾ। ਅਸੀਂ ਭਗਵੰਤ ਮਾਨ ਨੂੰ ਸਵਾਲ ਕਰਦੇ ਵੀ ਆਹ ਕੰਟੇਨਰ ਮੋਦੀ ਜੀ ਦੇ ਨੇ ਤੇ ਆਹ ਪੱਥਰ ਵੀ ਲੱਗੇ ਹੋਏ ਨੇ, ਰਸਤਾ ਬੰਦ ਤਾਂ ਮੋਦੀ ਸਰਕਾਰ ਨੇ ਕੀਤਾ ਸੀਗਾ। ਸੋ ਸਾਡਾ ਭਗਵੰਤ ਜੀ ਮਾਨ ਸਾਹਿਬ ਹੁਣਾਂ ਤੋਂ ਸਵਾਲ ਹੈ ਵੀ ਇਹਦੇ ਬਾਰੇ ਆ ਕੇ ਦੱਸਿਓ, ਅਮਨ ਅਰੋੜਾ ਨੂੰ ਘਲਾਇਓ, ਜਾਇਜ਼ਾ ਲੈ ਕੇ ਜਾਣ ਇੱਥੇ। ਅਸੀਂ ਤਾਂ ਦੇਖ ਲਿਆ ਵੀ ਇਹ ਰਾਹ ਕਿਹਨਾਂ ਨੇ ਬੰਦ ਕੀਤੇ। ਕਿਸਾਨਾਂ ਨੇ ਨਾ ਤਾਂ ਕੱਲ੍ਹ ਰਾਹ ਬੰਦ ਕੀਤੇ ਸੀ, ਨਾ ਅੱਗੇ ਰਾਹ ਬੰਦ ਕਰਨਗੇ। ਇਹ ਤੁਹਾਡੀ ਸਰਕਾਰ ਨੇ ਰਾਹ ਬੰਦ ਕਰਾਇਆ ਜਿਨ੍ਹਾਂ ਨਾਲ ਤੁਹਾਡੀ ਜੋਟੀ ਚੱਲ ਰਹੀ ਆ। ਸਾਡਾ ਤੇ ਇੰਨਾ ਵਾ ਵੀ ਅਮਿਤ ਸ਼ਾਹ ਜੀ ਕੋਲ ਘੱਟੋ ਘੱਟ ਆਰਡੀਐਫ ਲੈ ਲਓ ਪੰਜਾਬ ਦਾ, ਹੁਣ ਤਾਂ ਤੁਸੀਂ ਘਿਓ ਖਿਚੜੀ ਇਕੱਠੇ ਜੇ। ਧੰਨਵਾਦ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।